ਨਹੀਂ ਨਹੀਂ, ਇਹ ਕਰਦਾ ਤਾਂ ਮਾੜੇ ਕੰਮ ਹੈ। ਅਸੀਂ ਕਿਹਾ ਇਹ ਤਾਂ ਜਮਾਂ ਹੀ ਮਾੜੇ ਕਰਦਾ। ਤੁਸੀਂ ਫਿਰ ਆਪਦੇ ਤਰੀਕੇ ਨਾਲ ਫੜੋ ਨਾ, ਇਹ ਤਾਂ ਤੁਸੀਂ ਜਿਹਨੂੰ ਮਰਜ਼ੀ ਸ਼ਰੀਫ ਨੂੰ ਵੀ ਫੜ ਲੋਗੇ। ਸੋ ਇਹਨਾਂ ਨੇ ਗਲਤ ਕਰਿਆ, ਜਾਂਚ ਏਜੰਸੀਆਂ ਨੇ ਗਲਤ ਕਰਿਆ, ਇਹ ਨਹੀਂ ਕਰਨਾ ਚਾਹੀਦਾ ਦੇਸ਼ ਦੀ। ਔਰ ਇਹ ਸਿੱਖਿਆ ਸੁੱਖਿਆ ਕੋਈ ਨਹੀਂ ਲੈਂਦੇ, ਇਹ ਤਾਂ ਜਿਹਦਾ ਇਹ ਤੋਤੇ ਵਾਲੀ ਗੱਲ ਹੀ ਹੈ। ਤੇ ਇਹ ਤਾਂ ਪੋਲੀਟੀਕਲੀ ਫੈਸਲੇ ਲੈਣੇ ਪੈਣਗੇ। ਜਿੱਦੇ ਪੋਲੀਟੀਕਲੀ ਫੈਸਲੇ ਹੋਣ ਲੱਗੇ, ਇੱਕ ਜਿਵੇਂ ਆ ਇੱਥੇ ਹੁਣ ਵੀ ਜੇ ਕੋਈ ਜਾਣ ਬੁੱਝ ਕੇ ਝੂਠਾ ਕੇਸ ਬਣਾਏਗਾ, ਜਿਹੜਾ ਵੱਡਾ ਅਧਿਕਾਰੀ ਉਹਦੇ ਜ਼ਿੰਮੇਵਾਰ ਹੋਏਗਾ, ਉਹਦੇ ਉੱਤੇ ਕ੍ਰਿਮੀਨਲ ਕੇਸ ਦਰਜ ਹੋਵੇ ਜਦ ਉਹਨੇ ਝੂਠਾ ਕੇਸ ਬਣਾਇਆ। ਜੇ ਉਹਨੇ ਝੂਠਾ ਕੇਸ ਬਣਾ ਕੇ ਬਾਰ-ਬਾਰ ਜਾ ਕੇ ਤੁਸੀਂ ਆ ਹੁਣ ਕੇਜਰੀਵਾਲ ਦੇ ਉੱਤੇ ਵੀ ਇਹ ਹੈ ਵੀ ਤੁਸੀਂ ਤਾਂ ਈਡੀ ਨੇ ਕਰੀ ਗਲਤ। ਜਦ ਯੂਏਪੀਏ, ਜਦ ਇਹ ਮਨੀ ਲਾਂਡਰਿੰਗ ਦੇ ਵਿੱਚ ਇੱਕ ਹੈਗਾ PMLA case ਦੇ ਵਿੱਚ ਬਈ ਤੁਸੀਂ ਪਹਿਲਾਂ ਜਿਹੜਾ ਹੈਗਾ ਇਹ ਉਹਨੂੰ ਦੇਣਾ ਹੈ ਵੀ ਅਸੀਂ ਤੈਨੂੰ ਅਰੈਸਟ ਕਿਉਂ ਕਰਦੇ ਹਾਂ। ਦੂਜੀ ਗੱਲ, ਤੁਸੀਂ ਇਹ ਇਹ ਤੁਹਾਡੇ ਕੋਲ ਪੁਖਤਾ ਸਬੂਤ ਹੋਣਾ ਚਾਹੀਦਾ ਜਿਹਦੇ ਕਰਕੇ ਤੁਸੀਂ ਅਰੈਸਟ ਕਰਦੇ ਹੋ। ਦੋਨੇ ਗੱਲਾਂ ਤੁਸੀਂ ਪੂਰੀਆਂ ਨਹੀਂ ਕਰਦੇ। ਤੀਜੀ ਉਹ ਲਾਈ ਜਾਂਦੇ ਹੋ ਕਿ ਜੇ ਜ਼ਮਾਨਤ ਨਹੀਂ ਹੋ ਸਕਦੀ, ਇਹਦੇ ਜ਼ਮਾਨਤ ਨਹੀਂ ਹੋ ਸਕਦੀ। ਇਹ ਤਾਂ ਫਿਰ ਬਿਲਕੁਲ ਹੀ ਉਲਟਾ ਹੋ ਗਿਆ ਨਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਇਹ ਸਾਡੀਆਂ ਏਜੰਸੀਆਂ ਇਦਾਂ ਨਹੀਂ ਸਿੱਖਣਗੀਆਂ। ਹੁਣ ਪੋਲੀਟੀਕਲੀ ਜਿਵੇਂ ਦੇਸ਼ 'ਚ ਚੇਤਨਾ ਪੈਦਾ ਹੋ ਰਹੀ ਹੈ, ਪਹਿਲਾਂ ਕਨ੍ਹਈਆ ਕੁਮਾਰ ਹੋਰਾਂ ਨੂੰ ਵੀ ਤਾਂ ਹੀ ਕਰਿਆ ਹੋਇਆ ਸੀ।